ਤੁਹਾਨੂੰ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਦੁਸਹਿਰਾ ਦਿਖਾ ਰਹੇ ਹਾਂ। ਆਹ ਦੇਖੋ, ਇੱਥੇ ਲੱਗੀਆਂ ਹੋਈਆਂ ਦੁਕਾਨਾਂ, ਆਹ ਖੜੇ ਹੋਏ ਬੰਦੇ, ਉਹ ਸਾਹਮਣੇ ਬੰਦਾ ਗੱਲ ਕਰ ਰਿਹਾ ਫੋਨ ਤੇ। ਆਹ ਸਾਡੇ ਕੋਲ ਦੀ ਮੋਟਰਸਾਈਕਲ ਲੰਘਿਆ। ਚਲੋ ਡਰਾਈਵਰ ਸਾਹਿਬ, ਅੱਗੇ ਨੂੰ ਥੋੜਾ ਕੂਚ ਕੂਚ ਕਰੋ। ਇਹ ਦੇਖੋ ਬੰਦੇ ਲੰਘ ਰਹੇ, ਆਪਾਂ ਅੰਦਰ ਤਾਂ ਨਹੀਂ ਜਾਣਾ। ਦੇਖੋ ਦੂਰੋਂ ਦੂਰੋਂ ਦੇਖ ਲਓ, ਆਪਾਂ ਇੱਧਰ ਦਿਖਾਉਂਦੇ ਜਿੱਥੇ ਸਾਡੇ ਰਾਵਣ ਜੀ ਨੇ ਖੜਨਾ। ਰਾਵਣ ਜੀ, ਆਹ ਦੇਖੋ ਜੀ, ਬੜਾ ਚੀਚ ਹੁੰਦਾ ਕੀ, ਚੀਚ ਹੁੰਦਾ, ਚਿਲ ਚਲਾਉਂਦਾ ਕੀ ਹੁੰਦਾ ਓਏ? ਚਹਿਚਹਾਉਂਦਾ, ਚਹਿਚਹਾਉਂਦਾ ਮਾਹੌਲ, ਚਹਿਚਹਾਉਂਦਾ, ਝਿਲਮਿਲਾਉਂਦਾ ਮਾਹੌਲ। ਦੇਖੋ, ਆਹ ਲੱਗੀਆਂ ਹੋਈਆਂ ਰੇਹੜੀਆਂ। ਉਹ ਦੇਖੋ ਸਾਹਮਣੇ ਦਰਬਾਰ, ਉਹਦੇ ਪਿੱਛੇ ਖੜਨਾ ਰਾਵਣ ਸਾਹਿਬ ਨੇ, ਰਾਵਣ ਸਾਹਿਬ। ਉਹ ਦੇਖੋ ਸਾਡੇ ਹਨੂਮਾਨ ਜੀ, ਉਹਦੀ ਪਿੱਠ ਦਿਖਾਉਂਦੇ ਬਾਬਾ ਜੀ ਤੁਹਾਨੂੰ। ਦੇਖੋ।
ਆਹ ਕੀ ਹੈ?
ਕਿਹੜਾ?
ਆਹ ਝਾੜੀਆਂ।
ਇਹ ਮੈਨੂੰ ਨਹੀਂ ਪਤਾ ਯਾਰ, ਇਹ ਪਤਾ ਨਹੀਂ ਇਹ ਕੀ ਬਣਾਇਆ ਹੋਇਆ ਖੂੰਜੇ ਤੇ। ਦੇਖੋ ਜੀ, ਆਹ ਦਰਬਾਰ ਲੱਗਾ ਹੈ ਤੇ ਆਹ ਕੀ ਬਣਾਇਆ ਹੋਇਆ ਹੈ, ਜੇ ਕਿਸੇ ਨੂੰ ਪਤਾ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ, ਠੀਕ ਆ। ਬਾਕੀ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਆਪਾਂ ਹੋਰ ਮਾਹੌਲ। ਉਹ ਗੱਡੀਆਂ ਖੜੀਆਂ, ਠੀਕ ਆ ਜੀ। ਚਲੋ ਅੱਗੇ ਚਲੋ।
ਪੱਖੇ ਵੀ ਲਾਏ ਹੋਏ ਉਹਦੇ।
ਹੈਂ? ਕਿੱਥੇ ਪੱਖੇ ਲੱਗੇ ਆ? ਪੱਖੇ ਕਿੱਥੇ ਆ?
ਉਹ ਆਏ ਇਹਨਾਂ ਦੇ ਟਾਈਮ ਤੇ ਪੱਖੇ ਵੀ ਸੀ। ਪੱਖੇ ਲੱਗੇ ਹੋਏ।
ਉਹ ਦੇਖੋ ਜੀ, ਪੱਖੇ ਲੱਗੇ ਹੋਏ, ਤੁਹਾਨੂੰ ਪੱਖੇ ਵੀ ਦਿਖਾਉਂਦੇ ਆ। ਉਹ ਦੇਖੋ ਜੀ, ਉਹ ਦਿਖਦੇ ਪੱਖਾ। ਇਹ ਉਸ ਟਾਈਮ ਪੱਖੇ ਸੀ, ਸਾਨੂੰ ਇਹ ਗੱਲ ਦਾ ਨਹੀਂ ਪਤਾ। ਚਲੋ ਇਹ ਵੀ ਦੱਸ ਦਿਓ ਸਾਨੂੰ। ਚਲੋ ਅੱਗੇ ਚੱਲਦੇ ਹਾਂ ਹੁਣ, ਚੱਲ ਅੱਗੇ ਚੱਲ, ਹੁਣ ਤੇ ਰਾਤ ਰਹਿਣੀ ਆ। ਅੱਗੇ ਥੋੜੀ ਗੇੜੀ ਮਾਰਦੇ ਤੇ ਪਿੱਛੇ ਨੂੰ ਮੋੜ ਲਾ ਦੇ, ਇੱਕ ਵਾਰੀ ਫੇਰ ਲੋਕਾਂ ਨੂੰ ਜਾਂਦਾ ਦੁਸਹਿਰਾ ਦਿਖਾ ਦਈਏ, ਆਉਂਦਾ ਤਾਂ ਕਰਦਾ। ਆਹ ਦੇਖੋ ਜੀ, ਚੜ੍ਹ ਸਾਹਮਣੇ ਸੂਰਜ ਚੜ੍ਹਿਆ ਹੋਇਆ, ਨਹੀਂ ਚੜ੍ਹਿਆ ਨਹੀਂ, ਡੁੱਬਦਾ ਹੋਇਆ। ਟੈਂ ਟੈਂ। ਦੇਖੋ ਜੀ, ਪਾਪਾ ਜੀ ਮੋਟਰਸਾਈਕਲ ਲਾ ਰਹੇ। ਕਿਆ ਬਾਤ ਆ, ਮੇਲੇ 'ਚ ਰੁੰਡੀਆਂ ਵੱਜ ਰਹੀਆਂ। ਦੇਖੋ ਜੀ, ਆਹ ਭਾਜੀ ਆ ਰਹੇ, ਆਹ ਭਾਈ ਰੇਹੜੀ ਲਾ ਕੇ। ਦੇਖੋ, ਲੋਕੀ ਕਹਿੰਦੇ ਭਈਆ ਵਜਾਓ, ਦੇਖੋ ਤਾਂ ਭਈਆਂ ਨੇ ਕਿਆ ਮਾਹੌਲ ਇੱਥੇ ਬਣਾਇਆ। ਭਈਆਂ ਤੋਂ ਬਿਨਾਂ ਮਾਹੌਲ ਕਿੱਥੇ ਬਣਦਾ ਪੰਜਾਬੀਆਂ ਦਾ? ਜਦ ਤੱਕ ਭਈਏ ਗਾਂਦੇ ਹੀ ਨਾ ਪਾਉਣ ਮੇਲੇ 'ਚ। ਦੇਖੋ ਜੀ, ਕਿਆ ਬਾਤ, ਦੇਖੋ ਭਈਆ, ਦੇਖੋ, ਦੇਖੋ ਕਿਆ ਤਗੜਾ ਭਈਆ, ਦੇਖੋ ਸਿਹਤ ਦੇਖੋ ਭਈਏ ਦੀ। ਆਹ ਦੇਖੋ, ਅੰਦਰ ਤਾਂ ਤੁਹਾਨੂੰ ਨਹੀਂ ਲੈ ਕੇ ਜਾਣਾ, ਫੇਰ ਤੁਹਾਨੂੰ ਅੰਦਰ, ਹੈਂ? ਅੰਦਰ ਕਿੱਥੇ ਬਣਾਈਏ ਜਾ ਕੇ, ਰਹਿਣ ਦੇ, ਫੇਰ ਆਵਾਂਗੇ। ਸਾਰਾ ਸਮਾਨ ਆ ਆਪਣੇ ਕੋਲ ਬੜਾ ਕੀਮਤੀ, ਬਾਅਦ ਚ ਕੋਈ ਚੱਕ ਚੁੱਕ ਕੇ ਲੈ ਜਾਊਗਾ। ਚਲੋ ਤੁਹਾਨੂੰ ਕੱਲ ਦਿਖਾਵਾਂਗੇ ਮੇਲੇ ਦੇ ਦਰਸ਼ਨ। ਦੇਖਣੇ ਤਾਂ ਵੀਡੀਓ ਨੂੰ ਫਟਾਫਟ ਫੋਲੋ ਕਰ ਲਈਓ, ਤਾਂ ਕਿ ਤੁਹਾਨੂੰ ਫਟਾਫਟ ਦਿਖਾ ਸਕੀਏ ਮੇਲੇ ਦਾ ਅੰਦਰੋਂ ਜਾ ਕੇ ਹਾਲ। Thank you, ਧੰਨਵਾਦ ਬਹੁਤ ਬਹੁਤ ਤੁਹਾਡਾ ਕੋਟੀ ਕੋਟੀ।